ਕਸਬਾ ਫਤਿਗੜ ਚੂੜੀਆਂ ਸਥਿਤ ਦੋ ਦੁਕਾਨਦਾਰਾਂ ਤੇ ਹੋਏ ਆਪਸੀ ਝਗੜੇ ਦੇ ਵਿੱਚ ਇੱਕ ਦੀ ਮੌਤ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਇਸ ਮੰਦੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਿੰਦਰਪਾਲ ਸਿੰਘ ਨੇ ਦੱਸਿਆ ਕਿ ਗੁਰਮੀਤ ਸਿੰਘ ਪੁੱਤਰ ਸੇਵਾ ਸਿੰਘ ਵਾਸੀ ਵਾਰਡ ਨੰਬਰ 4 ਫਤਿਗੜ ਚੂੜੀਆਂ ਦੀ ਬਾਜ਼ਾਰ ਵਿੱਚ ਸੈਨੇਟਰੀ ਦੀ ਦੁਕਾਨ ਤੇ ਅਤੇ ਇਸ ਦੇ ਨਾਲ ਹੀ ਲੱड्डू ਪੁੱਤਰ ਅਮਰੀਕ ਸਿੰਘ ਦੀ ਸਪੇਅਰ ਪਾਰਟ ਦੀ ਦੁਕਾਨ ਹੈ थाना ਮੁਖੀ ਨੇ ਦੱਸਿਆ ਕਿ ਅੱਜ ਸਵੇਰੇ ਉੱਤੇ ਦੁਕਾਨਦਾਰਾਂ ਦਾ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਟਕਰਾਅ ਹੋ ਗਈ ਉਸ ਤਕਰਾਰ ਦੌਰਾਨ ਲੱਟੂ ਅਦੇਇਦ ਦੇ ਲੜਕੇ ਗੋਬਿੰਦ ਨੇ ਗੁਰਮੀਤ ਸਿੰਘ ਨੂੰ ੱੱਕਾ ਮਾਰ ਦਿੱਤਾ ਜਿਸ ਦੇ ਸਿੱਟੇ ਵਜੋਂ ਗੁਰਮੀਤ ਸਿੰਘ ਜਨ ਜ਼ਮੀਨ ਤੇ ਡਿੱਗ ਪਿਆ ਅਤੇ ਉਸ ਦੀ ਮੌਤ ਹੋ ਗਈ। ਸਰ ਸਭ ਜਿਹੜਾ ਸਵੇਰੇ ਇੱਕ ਤੁਹਾਡੇ ਕੋਲ ਕੇਸ ਆਇਆ ਹੈ ਜ ਜਿਹੜੀ ਕਿ ਡੈਥ ਹੋ ਚੁੱਕੀ ਹੈ ਐਕਚੁਅਲੀ ਪੂਰਾ ਕੀ ਮਾਮਲਾ ਹੈ? ਇਹ ਪੇਸ਼ੈਂਟ ਦਾ ਨਾਮ ਜੀ ਗੁਰਮੀਤ ਸਿੰਘ 53 ਸਾਲ ਪੇਸ਼ੰਦ ਦੀ ਉਮਰ ਹੈ। ਸਾਡੇ ਕੋਲ ਜੀ ਇਹ ਪੇਸ਼ੈਂਟ ਆਇਆ 10:30 ਵਜੇ ਦੇ ਆਸ-ਪਾਸ। ਪੇਸ਼ੈਂਟ ਨੂੰ ਕਾਰਡੀਆਕ ਅਰੈਸਟ ਹੋਇਆ ਜੀ ਕਰ ਬਿਹਲੋ ਸਕੇ ਡਿੱਗ ਪਿਆ ਚੇਤੋ ਪੇਸ਼ੈਂਟ ਨੂੰ ਇਹ ਸਾਇਰ ਦੇ ਕਿਸੇ ਹਸਪਤਾਲ ਲੈ ਗਏ ਸੀ ਕਿਸੇ ਹੋਰ ਹਸਪਤਾਲ ਲੈ ਗਏ ਸੀ ਉੱਥੇ ਉਹਨੇ ਡਿਕਲੇਰ ਡੈੱਡ ਕਰਤਾ ਸੀ ਪੇਸ਼ੈਂਟ ਸਾਡੇ ਕੋਲ ਸੇ ਬੰਦਾਰਾ ਸੱਕੜਾਉਣ ਲਈ ਸਾਡੇ ਕੋਲ ਲੈ ਆਏ ਜੀ ਅਸੀਂ ਅਸੀਂ ECG ਕੀਤੀ ਕੋਸ਼ਿਸ਼ ਕੀਤੀ ਪਰ ਪੇਸ਼ੈਂਟ ਲੱਗਦਾ ਬਹੁਤ ਡੈੱਡ ਸੀ ਤੇ ਆਹੀ ਮਸਲਾ ਜੀ ਬਸ ਮੇਰੇ ਤੇ ਇਹਦੇ ਦੌਰਾਨ ਮਤਲਬ ਕਿ ਪੁਲਿਸ ਵਗੈਰਾ ਇੱਥੇ ਮਤਲਬ ਕੀ ਆਈ ਪੁਲਿਸ ਅੱ체 ਮੁਰਾਜਮ ਆਏ ਸੀ ਜੀ ਅਸੀਂ ਜੋ ਸੱਚਾ ਇਹਨਾਂ ਨੂੰ ਦੱਸ ਤੀ ਉਹਨਾਂ ਨੇ ਸਾਨੂੰ ਸਵਾਲ ਕੀਤਾ ਕਿ ਪੇਸ਼ੈਂਟ ਕਿੱਦਾਂ ਐਕਸਪਾਇਰ ਹੋਇਆ ਅਜੇ ਡਾਕਟਰ ਸਾਨੂੰ ਮਹਿਸੂਸ ਹੋਇਆ ਕਿ ਪੇਸ਼ੈਂਟ ਨੂੰ ਕਾਕੇ ਉਹਨੂੰ ਕਿਉਂ ਹੋਇਆ ਕਿੱਦਾਂ ਹੋਇਆ ਕੋਈ ਪੇਸ਼ੈਂਟ ਨੂੰ ਪਹਿਲੇ ਸਮੱਸਿਆ ਸੀ ਕਿਸੇ ਤਰ੍ਹਾਂ ਦੀ ਹਾਰਟ ਦੀ ਜਾਂ ਕੋਈ ਸਟ੍ਰੈਸ ਸੀ ਦਿਮਾਗ ਤੇ ਜਾਂ ਕੁਝ ਹੋਰ ਸੀ ਉਹ ਸਾਨੂੰ ਨਹੀਂ ਪਤਾ ਸਭ ਨੂੰ ਜੋ ਹਿਸਟਰੀ ਦਿੱਤੀ ਹੈ ਉਹਨਾਂ ਦੇ ਜਿਹੜੇ ਨਾਲ ਮੁੰਡੇ ਆਏ ਸੀ ਕਿਸੇ ਵੇਲੇ ਕੋਈ ਝਗੜਾ ਹੋਇਆ ਉਹ ਝਗੜਾ ਕਹਿੰਦੇ ਹੱਲ ਹੋ ਗਿਆ ਸੀ ਸਾਡਾ ਉਸ ਤੋਂ ਬਾਅਦ ਕਿਨ ਦੁਕਾਨ ਤੇ ਬੈਠੇ ਹੋਏ ਸੀ ਆਪਣੀ ਤਚਾਨੇ ਬਿਓਸੋ ਕੇ ਡਿੱਗ ਪਏ ਉੱਥੇ ਦੁਕਾਨ ਤੇ ਬਸ ਆ ਸਾਰੀ ਕਹਾਣੀ ਜੀ ਠੀਕ ਹੈ ਜੀ ਧੰਨਵਾਦ ਜੀ ਅਨੇਕ ਸੂਬਾ ਇਨਫੋਰਮੇਸ਼ਨ ਆਈ ਸੀ ਜੀ ਦੁਕਾਨ ਹੀ ਦੋ ਇੱਕ ਐਂਟਰੀ ਵੀ ਸੀ ਇੱਕ ਨਾਲ ਉਹਦੇ ਮਸਫੇਰਪੜ ਦੀ ਦੁਕਾਨ ਸੀ ਦੋਨਾਂ ਦਾ ਉਹ ਕੂੜੇ ਨੂੰ ਲੈ ਕੇ ਥੋੜਾ ਜਿਹਾ ਕੋਈ ਝਗੜਾ ਹੋਇਆ ਜੀ ਉਹਦੇ ਵਿੱਚ ਉਹ ਮੁੱਲੀ ਝਗੜੇ ਤੋਂ ਬਾਅਦ ਗੁਰਮੀਤ ਸਿੰਘ son of ਸੇਵਾ ਸਿੰਘ ਨੂੰ ਧੱਕਾ ਮਾਰਿਆ ਜਿਹਦੀ ਡਿੱਗਣ ਕਾਰਨ ਬਾਅਦ ਵਿੱਚ ਉਸਦੀ ਮੌਤ ਹੋ ਗਈ ਉਸ ਸੰਬੰਧੀ ਅੱਜ ਐਫ ਆਈ ਆਰ ਨੰਬਰ 167 ਅੰਡਰ ਸੈਕਸ਼ਨ 105 35 ਬੀ ਐਨ ਐਸ ਤਹਿਤ ਦਰਜ ਕਰ ਲਿਤਾ ਗਿਆ ਦੋਸ਼ੀਆਂ ਦੀ ਪਾਲ ਜਾਰੀ ਹੈ ਜੀ ਸਰ ਕੋਈ ਗ੍ਰਿਫਤਾਰੀ ਹੋਈ ਨਹੀਂ ਅਜੇ ਚੱਲ ਰਹੀ ਜੀ ਸਾਡੇ ਮਾਰੇ ਪਾਲ ਜਾਰੀ ਹੈ ਦੋਸ਼ੀਆਂ ਦੀ ਕਰ ਰਹੇ ਐ ਸਰ ਕੋਈ ਰੰਜਿਸ਼ੀ ਕੀ ਸਾਈਮਨ ਚੜਾ ਹੋ ਗਿਆ ਅਜੇ ਤੱਕ ਕੋਈ ਰੰਜਿਸ਼ ਨਹੀਂ ਕੋਈ ਮੂਮਲੀ ਤਕਰਾਰ ਹੋਇਆ ਕੂੜਾ ਸਟੱਨ ਨੂੰ ਲੈ ਕੇ ਕੋਈ ਪੁਰਾਣੀ ਰੰਜਿਸ਼ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ ਤਫ਼ਤੀਸ਼ ਵਿੱਚ ਐ ਸਰ ਗਵੰਡੀ ਸਰ ਗਵੰਡੀ ਦੋਵਾਂ ਦੀ ਨਾਲ-ਨਾਲ ਦੁਕਾਨਾਂ ਸਕਵੇਰ ਪਾਰ ਦੀ ਇੱਕ ਨਾਲ ਦੂਸਰੀ ਸੈਂਟਰੀ